ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਸਖਤ ਕਦਮ ਚੁੱਕਿਆ ਹੈ। ਆਖਿਰਕਾਰ ਵਾਘਾ ਬਾਰਡਰ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ। ਤਾਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਅਟਾਰੀ ਸਰਹੱਦ ਤੇ ਜੋ ਚੈੱਕ ਪੋਸਟ ਹੈ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਪਹਿਲੀਆਂ ਤਸਵੀਰਾਂ ਵਾਘਾ ਬਾਰਡਰ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੋਂ ਰੋਜ਼ਾਨਾ ਲੋਕ ਸੀ ਜਿਹੜੇ ਪਾਕਿਸਤਾਨ ਦੇ ਨਾਗਰਿਕ ਸੀ, ਭਾਰਤ ਆਉਂਦੇ ਸੀ ਜਾਂ ਭਾਰਤ ਤੋਂ ਪਾਕਿਸਤਾਨ ਜਾਂਦੇ ਸੀ ਨਾਗਰਿਕ, ਜਿਨ੍ਹਾਂ ਦੇ ਵੀਜ਼ੇ ਲੱਗਦੇ ਸੀ, ਤਾਂ ਹੁਣ ਇੱਥੇ ਬਿਲਕੁਲ ਰਸਤਾ ਬੰਦ ਕਰ ਦਿੱਤਾ ਗਿਆ ਹੈ। ਕਹਿਣ ਦਾ ਭਾਵ ਕਿ ਪਾਕਿਸਤਾਨੀ ਨਾਗਰਿਕਾਂ ਨੂੰ ਭਾਰਤ ਆਉਣ ਦੀ ਇਜਾਜ਼ਤ ਹੁਣ ਨਹੀਂ ਹੋਵੇਗੀ। ਜਿਨ੍ਹਾਂ ਦੇ ਵੀਜ਼ੇ ਲੱਗੇ ਵੀ ਹੋਏ ਸੀ, ਉਹਨਾਂ ਦੇ ਵੀਜ਼ੇ ਰੱਦ ਕਰ ਦਿੱਤੇ ਗਏ ਨੇ। ਪਾਕਿਸਤਾਨ ਤੋਂ ਆਏ ਨਾਗਰਿਕਾਂ ਨੂੰ ਵਾਪਸ ਪਾਕਿਸਤਾਨ ਜਾਣ ਦੀ ਸਲਾਹ ਦੇ ਦਿੱਤੀ ਗਈ ਹੈ ਕਿ ਭਾਰਤ ਵਿੱਚ ਹੁਣ ਉਹ ਨਾ ਰੁਕਣ। ਤਾਂ ਭਾਰਤ ਨੇ ਸਖਤ ਕਦਮ ਚੁੱਕਦਿਆਂ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦਾ ਇਹ ਜਵਾਬ ਦੱਸਿਆ ਹੈ। ਹਾਲਾਂਕਿ ਇਸ ਵਿੱਚ ਹੁਣ ਤੱਕ ਕੋਈ ਗ੍ਰਿਫਤਾਰੀ ਦੀ ਖਬਰ ਨਹੀਂ ਹੈ। ਦੇਖਣਾ ਇਹ ਹੋਵੇਗਾ ਕਿ ਹਮਲੇ ਦੇ ਵਿੱਚ ਜਿਹੜੇ ਮੁਲਜ਼ਮ ਸੀ ਜਾਂ ਕਹਿ ਸਕਦੇ ਅੱਤਵਾਦੀ ਸੀ ਹਮਲਾ ਕਰਨ ਵਾਲੇ, ਉਹਨਾਂ ਤੇ ਕੀ ਕਾਰਵਾਈ ਹੁੰਦੀ ਹੈ ਜਾਂ ਫਿਰ ਇਸ ਮਾਮਲੇ ਦੇ ਉੱਤੇ ਹੋਰ ਕੀ ਸਖਤ ਕਦਮ ਚੁੱਕਿਆ ਜਾਂਦਾ ਹੈ। ਹਾਲਾਂਕਿ ਹੁਣ ਤੱਕ ਤਾਂ ਸਿਰਫ ਇਹ ਕੁਝ ਫੈਸਲੇ ਨੇ ਜਿਹੜੇ ਭਾਰਤ ਸਰਕਾਰ ਨੇ ਲਏ ਨੇ। ਸਿੰਧੂ ਜਲ ਸਮਝੌਤਾ ਜਿਹੜਾ, ਉਸ ਨੂੰ ਵੀ ਮੁਅੱਤਲ ਕਰ ਦਿੱਤਾ ਤੁਰੰਤ ਪ੍ਰਭਾਵ ਦੇ ਨਾਲ। ਤਾਂ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ ਕੀਮਤੀ ਜਾਨਾਂ ਚਲੀਆਂ ਗਈਆਂ, ਜਿਸ ਕਰਕੇ ਲੋਕਾਂ ਦੇ ਵੱਲੋਂ ਸਰਕਾਰ ਤੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਕਿ ਕੋਈ ਸਖਤ ਕਦਮ ਚੁੱਕਿਆ ਜਾਵੇ। ਭਾਰਤ ਪਾਕਿਸਤਾਨ ਵਾਘਾ ਸਰਹੱਦ ਤੇ ਚੈੱਕ ਪੋਸਟ ਬੰਦ ਕਰ ਦਿੱਤੀ ਗਈ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਪੱਕੀ ਤੌਰ ਤੇ ਬੈਰੀਕੇਡਿੰਗ ਹੈ ਜਿਹੜੀ ਫੌਜ ਦੇ ਵੱਲੋਂ ਕਰ ਦਿੱਤੀ ਗਈ ਹੈ। ਕੋਈ ਵੀ ਇੱਥੋਂ ਆ ਜਾ ਨਹੀਂ ਸਕਦਾ। ਸਖਤ ਸੁਰੱਖਿਆ ਜਿਹੜੀ ਉਹ ਵਧਾ ਦਿੱਤੀ ਗਈ ਹੈ, ਸਖਤ ਸੁਰੱਖਿਆ ਤਾਇਨਾਤ ਕਰ ਦਿੱਤੀ ਗਈ ਹੈ। ਟਰੱਕ ਲਗਾ ਕੇ ਰਸਤਾ ਬੰਦ ਕਰ ਦਿੱਤਾ ਹੈ। ਵਾਘਾ ਬਾਰਡਰ ਨੂੰ ਪੂਰੀ ਤਰ੍ਹਾਂ ਬੰਦ ਕਰਨ ਦੀ ਤਿਆਰੀ ਹੋ ਗਈ ਹੈ। ਤਸਵੀਰਾਂ ਤੁਸੀਂ ਅੰਮ੍ਰਿਤਸਰ ਤੋਂ ਦੇਖ ਰਹੇ ਹੋ, ਅਟਾਰੀ ਤੋਂ, ਜਿੱਥੇ ਵਾਘਾ ਸਰਹੱਦ ਨੂੰ ਸੀਲ ਕਰ ਦਿੱਤਾ ਹੈ। ਇੱਥੇ ਰੋਜ਼ਾਨਾ ਵਪਾਰ ਹੁੰਦਾ ਹੈ, ਵਪਾਰ ਨੂੰ ਲੈ ਕੇ ਆਦਾਨ ਪ੍ਰਦਾਨ ਹੁੰਦਾ ਵਸਤਾਂ ਦਾ। ਜਦੋਂ ਦੋਹਾਂ ਦੇਸ਼ਾਂ ਦੇ ਵਿਚਕਾਰ ਵਪਾਰਕ ਸਮਝੌਤੇ ਹੁੰਦੇ ਨੇ, ਤਾਂ ਇਸੇ ਸਰਹੱਦ ਰਾਹੀਂ, ਇਹਨਾਂ ਚੈੱਕ ਪੋਸਟਾਂ ਰਾਹੀਂ ਹੀ ਸਮਾਨ ਪਾਕਿਸਤਾਨ ਵੀ ਜਾਂਦਾ, ਪਾਕਿਸਤਾਨ ਤੋਂ ਆਉਂਦਾ ਵੀ ਹੈ। ਬਹੁਤ ਸਾਰਾ ਮਾਲ ਇੰਪੋਰਟ ਐਕਸਪੋਰਟ ਹੁੰਦਾ ਹੈ। ਪਰ ਹੁਣ ਭਾਰਤ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਇਸ ਚੈੱਕ ਪੋਸਟ ਨੂੰ ਬੰਦ ਕੀਤਾ ਜਾਵੇਗਾ। ਤਾਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ, ਭਾਰਤ ਪਾਕਿਸਤਾਨ ਵਾਘਾ ਸਰਹੱਦ ਤੇ ਚੈੱਕ ਪੋਸਟ ਬੰਦ ਕਰ ਦਿੱਤੀ ਗਈ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਦੇਖਣਾ ਹੋਵੇਗਾ ਭਾਰਤ ਸਰਕਾਰ ਪਾਕਿਸਤਾਨ ਨੂੰ ਲੈ ਕੇ ਹੋਰ ਕਿਹੜੇ-ਕਿਹੜੇ ਕਦਮ ਚੁੱਕਦੀ ਹੈ।
वो हमला अच्छा नहीं हुआ है।
पता चल गया कि पहलगाम में ऐसा ऐसा हो गया बोल के, तो जो उन्होंने दरिंदगी
अपने आदमी मर गए इधर, तो अच्छा नहीं हुआ है।
धर्म पूछकर जिस तरह के साथ गोलियां मारी गई है, किस तरह से देखते हो?
हमारे हिंदू भाइयों के साथ की है, मतलब
लगता है बहुत गलत है।
वो बहुत गलत है, बहुत गलत है।
हमारे घर में, हमारे इलाके में घुस के मारा है, बहुत बुरा हो गया
ऐसा काम नहीं होना चाहिए।
तो फैसला जिस तरह से लिया है भारत सरकार ने, उसको किस तरह से देखते हो जो फैसला?
है। हम यहाँ से को मतलब केंद्र सरकार ने, मोदी सरकार को मेरी मेरी तरफ से विनती है कि जैसे उन्होंने अपने घर में घुस के मारा है, तो अपन भी उनके घर में घुस के जैसे
बहुत अच्छा लिया है फैसला। वो मोदी जी अपने भारत के पंतप्रधान है, वो अच्छा आदमी है। वो निर्णय लेंगे, वो अच्छा ही लेंगे।
लगता है मुंह तोड़ जवाब देना चाहिए।
मोदी का उनने हमला किया था, उसी तरह से दुगने लोगों को मारना चाहिए उनके।
देना चाहिए, मुंह तोड़ जवाब देना चाहिए उसको, कोई भी होगा वो।